ਹਾਂਜੀ ਬਾਈ, ਅੱਜ ਦਿਖਾਉਣੇ ਤੁਹਾਨੂੰ fish. ਇੱਥੇ ਵੱਖੋ ਵੱਖਰੇ ਤਰ੍ਹਾਂ ਦੀਆਂ ਮੱਛੀਆਂ ਰੱਖੀਆਂ ਗਈਆਂ ਹੈਂ। ਦੇਖਦੇ ਹਾਂ ਅੱਜ ਕੀ ਹਿਸਾਬ ਕਿਤਾਬ ਅੰਦਰ ਜਾ ਕੇ। ਆਂਦੇ ਬਹੁਤ ਤਰ੍ਹਾਂ ਦੀਆਂ ਮੱਛੀਆਂ ਕਿੱਥੋਂ ਕਿੱਥੋਂ ਆਈਆਂ ਨੇ। ਚਲੋ ਇਹ ਵੀ ਦੇਖਣਾ ਚਾਹੀਦਾ ਵਾ। ਆਜੋ ਐਂਟਰੀ ਕਰਦੇ ਹਾਂ ਆਪਾਂ। ਇਹ ਪਾਣੀ ਦਾ ਬਣਾਇਆ ਵੇਖੋ ਕਿੱਡਾ ਵਧੀਆ ਫੁਹਾਰਾ ਛੱਡ ਕੇ ਇਧਰੋਂ ਇਧਰੋਂ ਇਦਾਂ ਇਦਾਂ ਥੱਲੇ ਜਾਂਦਾ। ਆਹ ਮੱਛੀਆਂ ਇੱਥੇ ਇਹਦੇ ਵਿੱਚ ਰੱਖੀਆਂ, ਬੱਤਖਾਂ ਵੀ ਰੱਖੀਆਂ ਵਿਚਾਰੀਆਂ, ਠੰਡ ਤੇ ਨਹੀਂ ਲੱਗਣ ਡਈ ਇਹਨਾਂ ਨੂੰ। ਇਹ fish ਦਾ ਨਾਮ ਹੀ ਲਿਖਿਆ ਹੋਇਆ, ਕੀ ਲਿਖਿਆ? ਪਾਕੂ ਪਿਰਾਨਾ। ਕੀ ਨਾਂ ਇਹਦਾ? ਪੈਰਟ ਰੈੱਡ ਸ਼ਿਵਰਾਮ ਸ਼ੋਗੁਨੀ। ਨਿੱਕੀ ਜਿਹੀ ਬੱਚੀ ਹੈ, ਕਿੱਥੇ ਆਵੇ? ਇਹ ਦੇਖੋ ਲਾਲ ਨਿੱਕੀਆਂ ਜਿਹੀਆਂ ਵਾਈਟ, ਕੀ ਨਾਂ ਇਹਦਾ? ਸਿਲਵਰ ਟੈਟਰਾ। ਸੋਹਣੀ ਆ ਨਾ? ਕੀ ਲਿਖਿਆ? ਬੈਂਡਡ ਚਿਲਰ। ਇਹਦਾ ਨਾਂ ਸ਼ੁਬਕਿਨ ਗੋਲਡ। ਦੇਖਦੀ ਨਾ ਗੋਲਡ ਕਿੰਨੀ ਸੋਹਣੀ ਹੈ, ਛੋਟੀ ਨਿੱਕੀ ਜੀ ਟਿੱਡੀ ਜੀ।
ਇਹ ਤਾਂ ਬਲੈਕ ਗੋਲਡ ਆ। ਇਹਦਾ ਨਾਮ ਆ ਇਹ ਕੀ ਲਿਖਿਆ, ਆਲਬਿਨੋ ਵਿਡੋ ਟੈਟਰਾ। ਯਾਰ ਵਿਡੋ ਕਿਉਂ ਬੋਲ ਰਹੇ ਇਹਨੂੰ? ਵਿਡੋ ਹੈ, ਰਹਿ ਤਾਂ ਦੋ ਰਹਿ, ਵਿਡੋ ਕਿੱਥੇ ਆ? ਚਲੋ ਇਹ ਵੀ ਟੈਟਰਾ। ਇਹ ਆ ਟਾਈਗਰ ਬੈਂਡ। ਇਹਦਾ ਨਾਂ ਲਿਖਿਆ ਯਾਰ ਬੈਂਡਡ ਸ਼ਿਵਰਾਮ। ਨਾਮ ਹੀ ਬੰਦਿਆਂ ਦੇ ਰੱਖੀ ਜਾਂਦੇ ਆ ਮੱਛੀਆਂ ਦੇ ਵੀ ਹੈ, ਹੋਰ ਕੋਈ ਨਾਮ ਨਹੀਂ ਮਿਲਿਆ ਇਹਦਾ। ਆਹ ਕੀ ਓਏ, ਵਾਓ, ਇਹ ਚੌੜੀ ਹੋ ਗਈ ਟਰੱਕ ਥੱਲੇ ਤੇ ਟਾਇਰ ਥੱਲੇ ਦੇ ਦੀ ਲੱਗਦਾ। ਨਿੱਕੀਆਂ ਜਿਹੀਆਂ। ਇਹਨੇ ਲੱਗਦਾ ਉਦਾਂ ਡਰ ਜਾਣਾ ਬੁੱਤ ਨੂੰ ਇੱਥੇ ਵੇਖ ਕੇ ਹੀ, ਮੂਰਤੀ ਰੱਖੀ ਵਿੱਚ। ਉਹ ਅੱਖ ਸੁੱਜੀ ਪਈ ਉਹਦੀ ਇੱਕ, ਇਹਨੂੰ ਵੇਖ ਵੇਖ ਡਰੀ ਜਾਂਦੀ ਲੱਗਦਾ। ਇਹਨੂੰ ਕੱਢ ਦੋ ਭਰਾਵੋ, ਸਾਈਡ ਤੇ ਰੱਖ ਦੋ ਓਏ। ਵਾਓ, ਪੋਲਰ ਪੈਰਟ fish. ਕੀ ਨਾਂ ਇਹਦਾ? ਓਏ ਆ ਵੇਖ ਡੱਡੂ ਦੀ ਭੈਣ ਲੱਗਣ ਡਈ ਓਏ, ਕਿੱਥੇ ਗਈ ਓਏ? ਆ ਜਾ ਆ ਜਾ, ਦਿਖਾ ਦਿਖਾ ਸ਼ਕਲ ਦਿਖਾ ਤੇਰੀ। ਇਹ ਡੱਡੂ ਦੀ ਭੈਣ ਲੱਗਣ ਦੀ ਸ਼ਕਲ ਦੇਖ ਕਿਦਾਂ ਦੀ ਹੈ ਨਾ ਮੂੰਹ ਇਹਦਾ ਵੇਖ। ਆਹ ਵੇਖੋ ਹੁਣ, ਵਾਓ। ਇਹਦਾ ਨਾਮ ਰੱਖਿਆ ਗ੍ਰੀਨ ਜੈਬਰਾ। ਇਹ ਨਾ ਸੋਚੋ ਮੈਂ ਆਪਣੇ ਕੋਲੋਂ ਬੋਲੀ ਜਾਣਾ, ਮੈਂ ਲਿਖਿਆ ਨਾਲ ਆ ਲਿਖਿਆ ਨਾ, ਜੋ ਜੋ ਲਿਖਿਆ ਮੈਂ ਉਹੀ ਬੋਲ ਰਿਹਾ ਭਾਈ। ਬਾਕੀ ਵਾਕਿਆ ਯਾਰ ਹੈ ਉਦਾਂ ਦੀ। ਇਹਦਾ ਨਾਮ ਨਹੀਂ ਲਿਖਿਆ ਯਾਰ, ਪਰ ਹੈ ਦੇਖ ਕਿੰਨੀ ਸੋਹਣੀ ਮੱਛੀ ਆਵੇ। ਕਿੱਥੇ ਗਈ? ਵੜ ਜਾ ਬਾਹਰ, ਨਿਕਲ ਬਾਹਰ ਨਿਕਲ ਬਾਹਰ, ਕਿੱਥੇ ਵੜ ਗਈ ਆ? ਨਿਕਲ ਆਵੇ ਆਵੇ। ਉੱਤਰੀ। ਕਿੰਨਾ ਵਧੀਆ ਸਿਸਟਮ ਬਣਾਇਆ ਮੱਛੀ ਇੱਥੇ ਖਲੋ। ਇਹਦਾ ਨਾਮ ਬਈ ਬਾਡੀ ਫਲਾਵਰ ਹਾਰਨ। ਮੱਛੀਆਂ ਵੇਖ ਲਈਆਂ, ਕੇਕੜਾ ਵੀ ਦੇਖ ਲਓ ਇੱਕ, ਇਹ ਵੀ ਪਿਆ ਵਿਚਾਰਾ ਨੁੱਕਰੇ ਇਕੱਲਾ ਹੀ ਆ। ਪਰ ਯੈਲੋ। ਇਹਦਾ ਨਾਮ ਰੱਖਿਆ ਇੰਡੀਅਨ ਕੈਟ fish. ਇਹਦੇ ਮੁੱਛਾਂ ਜਿਹੀਆਂ ਮੈਨੂੰ ਲੱਗਦੀਆਂ ਤਾਂ ਹੀ ਇਹਦਾ ਨਾਮ ਨਾ ਇੰਡੀਅਨ ਕੈਟ fish ਰੱਖਿਆ ਸ਼ਾਇਦ। ਥੋੜਾ ਦੂਰ ਆ, ਨਹੀਂ ਤੁਹਾਨੂੰ ਦਿਖਾਉਂਦੇ। ਇਹਦਾ ਨਾਮ ਬਲੈਕ ਮੂਰ। ਇਹ ਅੱਖਾਂ ਵੀ ਕਿੱਦਾਂ ਦੀਆਂ ਸੁੱਜੀਆਂ ਸੁੱਜੀਆਂ ਜਿਹੀਆਂ ਲੱਗਣ ਦੀਆਂ, ਦੇਖ ਮੋਟੀਆਂ ਮੋਟੀਆਂ।
ਇਹਦਾ ਨਾਮ tin four tin foil barb gold fish. Bangladesh ਚੋਂ ਮਿਲਦੀ ਹੁੰਦੀ, ਬਹੁਤ ਮਹਿੰਗੀ, ਘੱਟੋ ਘੱਟ ਕਿੰਨਾ ਹੈ, ਪੰਦਰਾਂ ਤੋਂ ਦੋ ਦੋ ਹਜ਼ਾਰ ਰੁਪਏ ਕਿਲੋ ਮਿਲਦੀ ਹੁੰਦੀ। ਇਹਦਾ ਨਾਮ ਰੱਖਿਆ ਆਸਕਰ, ਐਵੇਂ ਨਹੀਂ ਰੱਖਿਆ ਕੋਈ ਚੀਜ਼ ਵੇਖੀ ਵਾਕਿਆ ਹੀ ਆਸਕਰ ਆ ਯਾਰ, ਦੇਖਣ ਤੇ ਦੇਖਣ ਬਈ। ਇਹਦਾ ਨਾਮ ਹੈ ਡਾਲਰ fish. ਡਾਲਰ ਆ, ਡਾਲਰ ਵਰਗੀ ਲੱਗਦੀ ਪਈ। ਇਹਦਾ ਨਾਮ ਐਂਜਲ fish. ਇਹ ਬੱਚੇ ਲੱਗਦਾ ਛੋਟੇ ਛੋਟੇ ਇਹਦੇ, ਬਾਕੀ ਇਹ ਨਿੱਕੇ ਨਿੱਕੇ ਆ, ਝਾੜੀਆਂ ਜਿਹੇ ਵਰਗੇ ਲੱਗਣ ਦੇ। ਵੇਖ ਲੈ ਜਿੱਦਾਂ ਦੀਆਂ ਝਾੜੀਆਂ ਵਿੱਚ ਰੱਖੀਆਂ ਨਾ। ਇਹਦਾ ਨਾਮ ਰੱਖਿਆ ਸ਼ਾਰਕ। ਹੁਣ ਵੇਖਦੇ ਸ਼ਾਰਕ ਵਰਗੀ ਲੱਗਦੀ ਏ, ਦੱਸਿਓ ਮਹਾਰਾਜ ਤੁਸੀਂ, ਠੀਕ ਆ। ਭੁਲੇਖਾ ਇਹਦਾ ਪਾਉਂਦੀ ਉਹ ਤਾਂ। ਮੈਂ ਲੱਭਣ ਦੇ, ਮੈਂ ਕਿਹਾ ਕਿੱਥੇ ਗਈ ਆ ਵੇ, ਕਿੱਥੇ ਬੈਠੀ ਏ। ਕੋੜ ਕਿਰਲੀ ਵਰਗੀ ਲੱਗਦੀ ਏ ਵੇਖਣ ਨੂੰ। ਆਹ ਦੇਖ, ਇੱਕ ਆਹ fish ਦਿਖਾਉਣ ਲੱਗਾ ਤੁਹਾਨੂੰ, ਹਿਸਟਰੀ ਲਿਖੀ ਇਹਦੀ। ਇਹ ਤਾਂ ਵੇ ਮਰੀ ਪਈ ਆ, ਪਾਣੀ 'ਚ ਲਾ ਕੇ ਰੱਖਿਆ ਹੋਵੇ ਤਾਂ ਗਲਦੀ ਵੀ ਨਹੀਂ, ਇਦਾਂ ਮਰੀ ਪਈ ਆ, ਦਵਾਈ ਦੂਈ ਲਾ ਕੇ ਰੱਖਿਆ ਉਦਾਂ। ਇਹਦੀ ਆਹ ਹਿਸਟਰੀ ਆ। ਆਂਦੇ ਕਿ ਦੋ ਸੌ ਕਿਲੋ ਤੱਕ ਭਾਰੀ ਹੋ ਸਕਦੀ, ਵੇਖ ਲਓ। ਤੇ ਬਾਕੀ ਆ ਵੀ ਸਿਸਟਮ ਹੈਗਾ, ਆਂਦੇ ਇੱਥੇ ਤੁਸੀਂ ਪੈਰ ਰੱਖ ਕੇ ਨਹੀਂ, ਵਿੱਚ ਆਪਾਂ ਪੈਰ ਰੱਖ ਕੇ ਖਲੋ ਜਾਂਦੇ ਹੁੰਦੇ, ਵਿੱਚ ਮੱਛੀਆਂ ਆਉਂਦੀਆਂ, ਪੈਰਾਂ ਨੂੰ ਕੱਟਦੀਆਂ, ਹੌਲੀ ਹੌਲੀ ਸਾਫ ਸਫਾਈ ਕਰਦੀਆਂ। ਉਹ ਵੀ ਸਿਸਟਮ ਹੈਗਾ ਜਿਹੜਾ ਲੈ ਜਿਹਦਾ ਦਿਲ ਕਰਦਾ ਉਹ ਵੀ ਕਰ ਸਕਦਾ, ਠੀਕ ਆ। ਬਾਕੀ ਇਹ fish ਤੁਹਾਨੂੰ ਦਿਖਾਉਣੇ ਆ ਵੱਡੀ। ਬਾਕੀ ਵਿੱਚ ਨਾ ਸਮਾਨ ਵੀ ਲਾਇਆ, ਕੋਈ ਖਰੀਦਣਾ ਚਾਹੁੰਦਾ ਲੈ ਵੀ ਸਕਦਾ ਵੇਚਣ ਵਾਸਤੇ, ਹਨਾ। ਛੋਟਾ ਮੋਟਾ ਜਨਾਨੀਆਂ ਅਲੱਗ ਅਲੱਗ ਠੱਗਣਾ ਮੈਂ ਬਣਾਇਆ, ਬਾਕੀ ਤੁਹਾਡੀ ਮਰਜ਼ੀ ਲੈਣਾ ਹੋਵੇ। ਬਾਕੀ ਆ ਸਮਾਨ ਲਾਇਆ ਇਹਨਾਂ ਨੇ, ਪੁਰਾਣੀਆਂ ਚੀਜ਼ਾਂ, ਖਾਸ ਕਰ ਰਾਜਸਥਾਨ 'ਚ ਇਹ ਹੁੰਦੀ, ਜਿਹੜੇ ਰਾਜਸਥਾਨ ਦੇ ਪੁਰਾਣੇ ਕੀ ਆਂਦੇ ਹੁੰਦੇ ਪੁਰਾਣੇ, ਜਿਵੇਂ ਆਪਣਾ ਭੰਗੜਾ ਨਹੀਂ ਪੰਜਾਬ ਦਾ, ਇਦਾਂ ਹੀ ਇਹਨਾਂ ਦਾ ਕਲਚਰ। ਓਲਡ ਓਲਡ ਚੀਜ਼ਾਂ ਤੁਸੀਂ ਲੈ ਸਕਦੇ ਵੇਖਣੀਆਂ ਤੇ। ਊਂਠ ਇੱਧਰ ਦੇ ਮਸ਼ਹੂਰ ਹੈ ਹੀ ਆ। ਬਣਾਇਆ ਸਵਿਮਿੰਗ ਸਵਿਮਿੰਗ ਪੂਲ ਬਣਾਇਆ ਛੋਟਾ ਜਿਹਾ ਨਾ, ਵਿੱਚ ਵੜੋਗੇ ਤੇ ਮੱਛੀਆਂ ਤੁਹਾਨੂੰ ਕੱਟਣਗੀਆਂ। ਹੁਣ ਕਿੱਥੇ ਕਿੱਥੇ ਕੱਟਣਗੀਆਂ ਨੇ ਪਤਾ ਨਹੀਂ। ਆਹ ਵੇਖੋ, ਦੰਦੀ ਆਂਦੇ ਬੜੀ ਜ਼ੋਰ ਦੀ ਵੜਦੀ ਉੱਥੇ। ਹੈਂ, ਆਹ ਕਿਹੜੀ ਮੁੱਛੜ ਜੀ, ਮੁੱਛਾਂ ਜ਼ਿਆਦੀਆਂ ਹੋ ਗਈਆਂ ਫਿਰ। ਇੱਕ ਉਹ ਪਿੱਛੇ ਲੁਕੀ, ਇੱਕ ਉਹ ਵਿੱਚ ਬੈਠੀ। ਇਹ ਕਿੱਦਾਂ ਦੀ ਭਾਊ, ਤੇਰਾ ਮੂੰਹ ਨੂੰ ਕੀ ਹੋ ਗਿਆ?
ਆ ਬਣਾਇਆ ਸ਼ੀਸ਼ੇ ਵਿੱਚ ਦੀ ਜਾ ਕੇ ਤੇ ਪੂਰਾ ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖੂਗਾ। ਵਧੀਆ ਨਾ? ਆ ਵਿੱਚ ਬਣਾਇਆ ਵੀ ਤੁਹਾਨੂੰ ਦਿਖਾਉਣਾ ਵਿੱਚ ਜਾ ਕੇ ਇੱਧਰ ਦੀ। ਇੱਦਾਂ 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 ਇੱਥੋਂ ਤੁਸੀਂ ਵੇਖ ਸਕਦੇ ਆ ਵਿੱਚ ਵੇਖ ਵਿੱਚ ਦੀ, ਪਰ ਸਵਾਦ ਜਿਹਾ ਨਹੀਂ ਆਉਂਦਾ। ਇੱਕ ਆਹ ਬਣਾਈ ਇਹਨਾਂ ਨੇ, ਕੀ ਆਂਦੇ ਹੁੰਦੇ ਯਾਰ ਇਹਨੂੰ, ਚੇਤਾ ਭੁੱਲ ਗਿਆ ਮੈਨੂੰ, ਦੱਸ ਦਿਓ ਫਿਰ। ਨਜ਼ਾਰਾ ਆਉਂਦਾ ਕਿ ਨਾ ਤੁਹਾਨੂੰ ਵੇਖਣ ਦਾ? ਮੈਨੂੰ ਤਾਂ ਬੜਾ ਆਉਂਦਾ, ਸਹੀ ਗੱਲ ਇਹ ਦੱਸਾਂ, ਪੈਸੇ ਦਾ ਮੁੱਲ ਮੁੜ ਗਿਆ ਉਹਦਾ। ਦੱਸਿਓ ਤੁਹਾਡਾ ਕਿੱਦਾਂ ਫਿਰ। ਤੇ ਬਾਈ ਗੱਲ ਇਹਦਾ ਨਾ, ਤੁਹਾਨੂੰ ਪਤਾ ਇਹ ਚੀਜ਼ਾਂ ਵੇਖਣ ਦਾ ਮੌਕਾ ਬਹੁਤ ਘੱਟ ਮਿਲਦਾ ਹੈ ਨਾ। ਆਵੇ ਕਿਊ ਆਰ ਰੱਖਿਆ ਇਹਨਾਂ ਨੇ, ਕੀ ਕਹਿੰਦੇ ਰਿਵਿਊ। ਅੱਛਾ ਅੱਛਾ, ਮਤਲਬ ਵੱਖੋ ਵੱਖਰੀ ਕੰਪਨੀਆਂ ਨੇ ਲਾਇਆ ਹੋਇਆ ਵਾ। ਜਿਹੜੀ ਕੰਪਨੀ ਲਾਇਆ ਉਹਨਾਂ ਨੇ ਲਿਖਿਆ ਗੂਗਲ ਤੇ ਤੁਹਾਨੂੰ ਰਿਵਿਊ ਦੇ ਸਕਦੇ ਤੁਸੀਂ, ਆਹ ਕਿਊ ਆਰ ਕੋਡ ਕਰਕੇ ਨਾ ਸਕੈਨ, ਤੁਸੀਂ ਦੱਸ ਸਕਦੇ ਸਾਨੂੰ ਮਜ਼ਾ ਮਜ਼ਾ ਆਇਆ, ਮੱਛੀ ਵਧੀਆ ਕਿੱਦਾਂ ਦੀ, ਇਹ ਉਹ ਹੈ। ਕੀ ਆਨੀ ਹੈ? ਹੈਂ, ਆਹ ਵੇਖੋ ਨਜ਼ਾਰਾ ਇਹਦਾ, ਆਉਂਦਾ ਸਵਾਦ। ਇਹ ਕੀ ਸਿਸਟਮ ਆ ਵੀ ਉਹ ਕੀ ਕਰਦੀਆਂ ਜੇ ਪਾਣੀ 'ਚ ਨਹੀਂ ਕੋਈ ਛੱਲੀਆਂ ਛੱਲਾਂ ਜਿਹੀਆਂ ਨਹੀਂ ਵੱਜਦੀਆਂ ਹੁੰਦੀਆਂ ਪਾਣੀ ਦੀਆਂ, ਇਦਾਂ ਕਰਦੀਆਂ ਮੱਛੀਆਂ ਨਾ। ਪਾਣੀ ਦੀਆਂ ਛੱਲਾਂ ਹੋਵਣ ਹੋਵਾਂ। ਆਵੇ ਸ਼ਾਰਕ ਦਾ ਭੁਲੇਖਾ ਜਿਹੀਆਂ ਪਾਉਂਦੀਆਂ ਉਹਦਾ। ਆਹ ਵੇਖਿਓ ਜਰਾ ਕੀ ਆਂਦੀ, ਚਿੱਟੀ ਮੱਛੀ ਆ ਗਈ ਪਾਊ। ਕੀ ਆਨੀ ਐ? ਕੀ ਗੱਲ ਹੋ ਗਈ ਤੈਨੂੰ, ਨਾਰਾਜ਼ ਆ? ਇਹੋ ਫੇਰ ਆ ਗਈ ਛੱਲਾਂ ਜਿਹੀ ਵਾਲੀ ਵੇ। ਘੈਂਟ ਆ ਨਾ ਕੰਮ, ਸਿਰਾ ਸਿਰਾ। ਲੈ ਵੀ ਇੱਥੇ ਹੁਣ ਫਿਨਿਸ਼ ਹੋਣ ਲੱਗਾ ਕੰਮ, ਠੀਕ ਆ। ਆ ਲਾਸਟ ਨਜ਼ਾਰਾ ਆਇਆ ਕਿ ਨਹੀਂ ਦੱਸਿਓ ਮਾੜਾ ਜਿਹਾ ਟਾਈਮ ਕੱਢ ਕੇ। ਤੇ ਇੱਥੇ ਖਤਮ ਕਰਦੇ ਹੁਣ ਇਹਨੂੰ ਆਪਾਂ।